ਫਰਗੋਲਾ ਇਸ ਆ ਸਬਡਿਵੀਜ਼ਨ ਦਾਖਾ ਦੇ ਥਾਣਾ ਜੋਧਾ ਵਿਖੇ ਸਰਾਬਾ ਪਿੰਡ ਦੇ ਵਿੱਚ ਜੋ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਬਾ ਨਰਸਿੰਗ ਕਾਲਜ ਹੈ ਉਥੋਂ ਦੀ ਸਾਨੂੰ ਇੱਕ ਅੱਜ ਕੰਪਲੇਂਟ ਰਿਸੀਵ ਹੋਈ ਸੀ ਕਿ ਕੱਲ ਕਰੀਬ 6 ਵਜੇ ਇੱਕ ਲੜਕੀ ਆ ਜੋ ਨਰਸਿੰਗ ਕਾਲਜ ਦੇ ਵਿੱਚ ਪੜਦੀ ਹੈ ਜਿਹਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ ਉਹ ਲੜਕੀ ਜਦੋਂ ਸ਼ਾਮ ਨੂੰ ਇੱਥੇ ਕੈਂਪਸ ਦੇ ਅੰਦਰ ਆਪਣੀ ਟਹਿਲ ਰਹੀ ਸੀ ਤਾ ਕੋਈ ਤਿੰਨ ਅਣਪਸ਼ੰਤੀ ਨੌਜਵਾਨ ਆਉਂਦੇ ਨੇ ਜੋ ਕਿ ਉਸ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰਦੇ ਨੇ ਇਸ ਵਿੱਚ ਉਸ ਦੇ ਜੋ ਅਪਰ ক্লোਸ ਆ ਉਹ ਵੀ ਪਾੜਦੇ ਨੇ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਦਾ ਕਿ ਕੋਈ ਬੰਦਾ ਆ ਰਿਹਾ ਤਾਂ ਉਸ ਤੋਂ ਉਹ ਨਿਕਲ ਜਾਂਦੇ ਨੇ ਜਿਸ ਤੇ ਸਾਨੂੰ ਅੱਜ ਜਦੋਂ ਇਨਫੋਰਮੇਸ਼ਨ ਰੀਸੀਵ ਹੋਈ ਤੁਰੰਤ ਸਾਡੇ ਕੰਸਰਨਡ ਐਸਐਚਓ ਜੋਧਾ ਨਾਲ ਸਾਡੇ ਲੇਡੀ ਕਨਸਟੇਬਲ ਨਾਲ ਸਾਡੀ ਹੋਰ ਸੀਸੀਟੀਵੀ ਦੇ ਪ੍ਰੋਫੈਸ਼ਨਲਸ ਨਾਲ ਮੈਂ ਖੁਦ ਇਸ ਤੇ ਮੌਕੇ ਤੇ ਪਹੁੰਚਿਆ ਹਾਂ ਲੜਕੀ ਦੀ ਸਟੇਟਮੈਂਟ ਲਈ ਜਾ ਰਹੀ ਹੈ ਜੋ ਵੀ ਸਟੇਟਮੈਂਟ ਦੇ ਮੁਤਾਬਕ ਅਫੈਂਸ ਬਣੂਗਾ ਜੋ ਕਿ ਬੀ ਐਨ ਐਸ ਦੇ ਤਹਿਤ ਉਸ ਦੇ ਤਹਿਤ ਅਨਨੋਂ ਦੇ ਖਿਲਾਫ ਪਰਚਰ ਰਿਸਟਰ ਕਰ ਕੀਤਾ ਜਾ ਰਿਹਾ ਵਾ ਪਰਚਰ ਰਿਸਟਰ ਕਰਨ ਤੋਂ ਬਾਅਦ ਸਾਡੀ ਇਨਵੈਸਟੀਗੇਸ਼ਨ ਕੰਟੀਨਿਟੀ ਦੇ ਵਿੱਚ ਸਾਨੂੰ ਕਾਫੀ ਵਾਈਟਲ ਕਲੂਜ਼ ਵੀ ਮਿਲੇ ਨੇ ਤੇ ਬਹੁਤ ਜਲਦੀ ਅਸੀਂ ਜੋ ਇਸ ਦੇ ਵਿੱਚ ਮੇਨ ਕਲਪਰੇਟ ਆ ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਸਰ ਲੜਕੀ ਦੀ ਹਾਲਤ ਕਿੱਦਾਂ ਦੀ ਹੈ ਲੜਕੀ ਦੀ ਹਾਲਤ ਠੀਕ ਹੈ ਜੀ ਨਾਰਮਲ ਸਰ ਜਿਹੜੀ ਲੜਕੀ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਲੋਕਲ ਹੈ ਜਾਂ ਬਾਹਰੋਂ ਤੋਂ ਆਈ ਛਾ ਨਹੀਂ ਅਸੀਂ ਉਹਦੀ ਕੋਈ ਆਇਡੈਂਟੀਟੀ ਰੀਵੀਲ ਨਹੀਂ ਕਰ ਸਕਦੇ ਜੀ ਤੇ ਉਹ ਇੱਥੋਂ ਦੀ ਸਟੂਡੈਂਟ ਹੈ ਜੀ ਤੇ ਸਰ ਉਹ ਕੱਲੀ ਸੀ ਕੀ ਜਾਂ ਕੋਈ ਹੋਰ ਉਹ ਕੱਲੀ ਸੀ ਉਸ ਟਾਈਮ ਨਹੀਂ ਕੱਲੀ ਟੈਲਰੀ ਸੀ ਜੀ ਸਰ ਇਹਦੇ ਜੀ ਪਤਾ ਲੱਗਿਆ ਜਿਨ੍ਹਾਂ ਨੇ ਜਿਹੜੇ ਮੁੰਡੇ ਸੀਗੇ ਉਹ ਲੋਕਲ ਸੀਗੇ ਲੋਕਲ ਇੱਥੇ ਦੇ ਸੀਗੇ ਹਾਂਜੀ ਮﻘਦਮਾ انہੋਂ ਦੇ ਖਿਲਾਫ ਹੈ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਹੁਤ ਜਲਦੀ ਉਹਨਾਂ ਦੀ ਪਛਾਣ ਕਰ ਲਈ ਜਾਊਗਾ ਸਰ ਸਟੂਡੈਂਟਸ ਦੀ ਸਿਕਿਉਰਿਟੀ ਲਈ ਕੋਈ ਕਾਲਜ ਵਾਲੇ ਨੇ ਕਿਹਾ ਗਿਆ ਹੋਊਗਾ ਕਿ ਕੁਝ ਸ਼ਾਮ ਦੇ ਟਾਈਮ ਕਹਿੰਦੇ ਵੀ ਉਹਦੇ ਸਿਕਿਉਰਿਟੀ ਦੀ ਕਮੀ ਰਹਿੰਦੀ ਹੈ ਬਿਲਕੁਲ ਨਹੀਂ ਕਾਲਜ ਚੋਂ ਕਿ ਕੈਂਪਸ ਦੇ ਅੰਦਰ ਹੋਇਆ ਵਾ ਕੈਂਪਸ ਦੇ ਅ reference ਤਾਂ ਨਹੀਂ ਹੁੰਦੀ ਕਿ ਪਰ ਅਸੀਂ ਕੈਂਪਸ ਦੀ ਮੈਨੇਜਮੈਂਟ ਪ੍ਰਿੰਸੀਪਲ ਸਾਹਿਬ ਹਸਪੀਟਲ ਦੇ ਸੁਪਰਡੈਂਟ ਸਾਹਿਬ ਬਾਕੀ ਕਾਲਜਸ ਦੇ ਪ੍ਰਿੰਸੀਪਲ ਸਾਹਿਬ ਸਾਰਿਆਂ ਨੂੰ ਸਲਾਹ ਦਿੱਤੀ ਆ ਕਿ ਕੈਂਪਸ ਦੇ ਵਿੱਚ ਸਿਕਿਉਰਿਟੀ ਬੀਫਰਬ ਕੀਤੀ ਜਾਵੇ ਤੇ ਦੂਸਰਾ ਵੱਧ ਤੋਂ ਵੱਧ ਸੀਸੀਟੀਵੀ ਕੈਮਰਾਜ਼ ਵਧਾਏ ਜਾਣ ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਆ ਉਹ ਕੈਦ ਹੋ ਜੇ ਤੇ ਜਿਵੇਂ ਵੀ ਕੋਈ ਇਹੋ ਜਿਹਾ ਕ੍ਰਿਮੀਨਲ ਅਫੈਂਸ ਸਾਹਮਣੇ ਆਉਂਦਾ ਉਥੇ ਅਸੀਂ ਬੰਦੇ ਆਇਡੈਂਟੀਫਾਈ ਕਰਨ ਦੇ ਵਿੱਚ ਸੌਖਾ ਹੋਵੇ। ਬਾਕੀ ਅਸੀਂ ਵੀ ਇੱਥੇ ਗਰਲਸ ਕਾਲਜ ਹੋਣ ਕਰਕੇ ਬਾਹਰ ਗਸ਼ਤ ਲੈਂਦੀ ਆ। ਬਟ ਇਹ ਇਨਸੀਡੈਂਟ ਕਾਲਜ ਦੇ ਵਿੱਚ ਅੰਦਰ ਸੀਗਾ। ਸੋ ਇਹਦੇ ਬਾਰੇ ਮੈਨੇਜਮੈਂਟ ਹੀ ਦੱਸ ਸਕਦੀ ਹੈ। ਬਟ ਉਹਨੂੰ ਅਸੀਂ ਸਲਾਹ ਜ਼ਰੂਰ ਦਿਤਤੀ ਆ ਕਿ ਇੱਥੇ ਸਿਕਿਉਰਿਟੀ ਵਧਾਈ ਜਾਵੇ ਜੀ। ਸਰ ਇਹ ਜਿਹੜੀ ਜੋ ਹੋਇਆ ਇਹ ਕੱਲ ਹੋਇਆ ਜਾਂ ਅਰਲੀ ਮਾਰਨਿੰਗ ਹੋਇਆ? ਇਹ ਕੱਲ ਸ਼ਾਮ ਜੀ 6 ਵਜੇ ਦੇ ਕਰੀਬ। ਸਰ ਪੁਲਿਸ ਨੂੰ ਇਨਫੋਰਮੇਸ਼ਨ ਕਦੋਂ ਮਿਲੀ? ਪੁਲਿਸ ਨੂੰ ਇਨਫੋਰਮੇਸ਼ਨ ਅੱਜ ਮਿਲੀ ਆ ਜੀ। ਸਰ ਕਾਰਨ ਲੇਟ ਕਿਉਂ? ਗਰਲਸ ਦੱਸ ਰਹੀਆਂ ਕਿ ਉਹਨਾਂ ਨੇ ਜੀ ਸਿੱਧਾ ਗਰਲਸ ਨੇ ਇਸ ਇਨਸੀਡੈਂਟ ਨੂੰ ਮੈਨੇਜਮੈਂਟ ਦੇ ਵਿੱਚ ਧਿਆਨ ਦੇ ਵਿੱਚ ਰੱਖਦਾ ਤੇ ਮੈਨੇਜਮੈਂਟ ਨੇ ਸਾਨੂੰ ਇਹ ਅੱਜ ਦੱਸਿਆ ਜੀ ਇਨਸੀਡੈਂਟ ਬਾਰੇ ਸਰ ਇਹਦੇ ਵਿੱਚ ਕੋਈ ਸੀਸੀਟੀਵੀ ਜਿਸ ਜਗ੍ਹਾ ਤੇ ਹੋਇਆ ਉੱਥੇ ਸੀਸੀਟੀਵੀ ਲੱਗੀ ਸੀ ਇਹ ਹਜੇ ਆਈਡੈਂਟੀਫਾਈ ਕਰ ਰਹੇ ਹਾਂ ਜਿਹਦੇ ਬਾਰੇ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਤੁਹਾਨੂੰ ਇਹਦੇ ਬਾਰੇ ਨਹੀਂ ਦੱਸ ਸਕਦੇ